ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਮੈਂ ਜਿਹੜੀ ਸਟੋਰੀ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਇੱਕ ਹੱਡ ਬੀਤੀ ਹੈ ਇੱਕ ਨੌਜਵਾਨ ਦੀ, ਕਿਉਂਕਿ ਜਦੋਂ ਉਸਦੇ ਪਰਿਵਾਰ ਦੇ ਵਿੱਚ ਗਰੀਬੀ ਦਾ ਮਾਹੌਲ ਹੁੰਦਾ ਗਾ, ਉਹਦਾ ਬਾਪੂ ਕਰਜ਼ੇ ਦੇ ਬੋਝ ਵਿੱਚ ਡੁੱਬਿਆ ਹੁੰਦਾ ਗਾ, ਤਾਂ ਉਹਨੂੰ ਲੱਗਦਾ ਕਿ ਮੈਂ ਆਪਣੇ ਘਰ ਦੀ ਗਰੀਬੀ ਕਿਸ ਤਰ੍ਹਾਂ ਚੱਕ ਸਕਦਾ। ਤਾਂ ਉਹ ਆਪਣੇ ਬਾਪੂ ਦੀਆਂ ਸਿਰ 'ਤੇ ਚੜ੍ਹੀਆਂ ਹੋਈਆਂ ਲਿਮਟਾਂ ਨੂੰ ਉਤਾਰਨਾ ਚਾਹੁੰਦਾ ਗਾ, ਆਪਣੇ ਘਰ ਦੇ ਮਾਹੌਲ ਨੂੰ ਵਧੀਆ ਬਣਾਉਣਾ ਚਾਹੁੰਦਾ ਗਾ। ਉਹ ਕਿਸੇ ਨਾ ਕਿਸੇ ਤਰੀਕੇ ਉਹਦੀ ਬੇਬੇ, ਉਹਦੀ ਮਾਤਾ ਆਪਣੀਆਂ ਬਾਲੀਆਂ ਗਹਿਣੇ ਧਰ ਕੇ, ਬਾਪੂ ਲਿਮਟਾਂ 'ਤੇ ਹੋਰ ਕਰਜ਼ਾ ਲੈ ਕੇ, ਜ਼ਮੀਨ 'ਤੇ ਹੋਰ ਲਿਮਟਾਂ ਲੈ ਕੇ, ਕਰਜ਼ਾ ਲੈ ਕੇ, ਉਹ ਕਿਸੇ ਨਾ ਕਿਸੇ ਤਰੀਕੇ ਆਪਣੇ ਪੁੱਤ ਨੂੰ ਵਿਦੇਸ਼ ਭੇਜ ਦਿੰਦਾ ਗਾ। ਵਿਦੇਸ਼ ਜਾ ਕੇ ਮਾਪਿਆਂ ਦਾ ਕਾਬਲ ਪੁੱਤ ਪਹਿਲਾਂ ਜਿਹੜੀ ਉਹਦੀ ਪਹਿਲੀ ਤਨਖਾਹ ਆਉਂਦੀ ਆ, ਤਾਂ ਉਹਦੇ ਨਾਲ ਆਪਣੇ ਬਾਪੂ ਸਿਰ 'ਤੇ ਜਿਹੜਾ ਲਿਮਟਾਂ ਦਾ ਕਰਜ਼ਾ ਗਾ, ਉਹਨੂੰ ਉਤਾਰਦਾ ਗਾ। ਹੌਲੀ ਹੌਲੀ ਉਹਦੀ ਕੋਸ਼ਿਸ਼ ਹੁੰਦੀ ਆ ਕਿ ਜਿਹੜੀਆਂ ਬੇਬੇ ਦੀਆਂ ਬਾਲੀਆਂ ਨੇ, ਉਹਨਾਂ ਨੂੰ ਛੁਡਵਾਇਆ ਜਾਵੇ। ਉਹ ਫਿਰ ਹੌਲੀ ਹੌਲੀ ਕਰਕੇ ਆਪਣੇ ਮਾਂ ਦੀਆਂ ਜਿਹੜੀਆਂ ਬਾਲੀਆਂ ਨੇ, ਜਿਹੜੀਆਂ ਗਹਿਣੇ ਪਈਆਂ ਹੁੰਦੀਆਂ ਨੇ, ਉਹ ਛੁਡਵਾਉਂਦਾ ਗਾ। ਫਿਰ ਹੌਲੀ ਹੌਲੀ ਉਸਦਾ ਜਿਹੜਾ ਪਰਿਵਾਰ ਆ, ਜਦੋਂ ਥੋੜ੍ਹਾ ਜਿਹਾ ਠੀਕ ਉਸਦਾ ਮਾਹੌਲ ਹੁੰਦਾ ਗਾ ਕੰਮਕਾਰ ਦੇ ਵਿੱਚ ਪੈਸਿਆਂ ਪੱਖੋਂ, ਤਾਂ ਉਹਦੇ ਮਾਪੇ ਕਹਿੰਦੇ ਨੇ ਵੀ ਆਪਾਂ ਚੰਗਾ ਘਰ ਬਣਾ ਲਈਏ, ਅਤੇ ਉਹ ਚੰਗਾ ਘਰ ਬਣਾ ਲੈਂਦੇ ਨੇ। ਜਦੋਂ ਚੰਗਾ ਘਰ ਬਣ ਜਾਂਦਾ, ਜਿਵੇਂ ਸਾਡੇ ਆਮ ਘਰਾਂ ਵਿੱਚ ਆਮ ਹੀ ਕਹਾਵਤ ਹੁੰਦੀ ਆ ਕਿ ਹੁਣ ਮਾਪਿਆਂ ਦਾ ਪੁੱਤ ਲਾਇਕ ਹੋ ਗਿਆ, ਇਹਨੂੰ ਵਿਆਹ ਦੇਣਾ ਚਾਹੀਦਾ, ਜਾਂ ਇਹ ਇੱਕ ਜ਼ਿੰਮੇਵਾਰੀ ਨੂੰ ਸੰਭਾਲਣ ਦੇ ਯੋਗ ਹੋ ਗਿਆ, ਤਾਂ ਉਹਦੇ ਮਾਪੇ ਵੀ ਇਸੇ ਪ੍ਰਤੀਕਿਰਿਆ ਦੇ ਵਿੱਚ ਆਉਂਦੇ ਨੇ, ਉਹ ਉਸਦਾ ਵਿਆਹ ਰੱਖਦੇ ਨੇ ਅਤੇ ਉਸਦਾ ਵਿਆਹ ਹੁੰਦਾ ਗਾ। ਪੰਜਾਬ ਦੇ ਵਿੱਚ ਆ ਕੇ ਉਹ ਵਿਆਹ ਕਰਵਾਉਂਦਾ ਗਾ। ਜਦੋਂ ਹੀ ਉਸਦਾ ਵਿਆਹ ਹੁੰਦਾ, ਉਹਦੇ ਬੱਚੇ ਹੁੰਦੇ ਨੇ, ਉਹ ਆਪਣੇ ਬੱਚਿਆਂ ਨੂੰ ਲੈ ਕੇ ਵਿਦੇਸ਼ ਚਲਾ ਜਾਂਦਾ ਗਾ। ਤਾਂ ਉਸਦੇ ਜਿਹੜੇ ਬੱਚੇ ਨੇਗੇ, ਉਹ ਆਪਣੇ ਬਾਪੂ ਨੂੰ ਕਹਿੰਦੇ ਨੇ ਕਿ ਬਾਪੂ, ਦੀਵਾਲੀ ਆ ਰਹੀ ਆ, ਆਪਾਂ ਸੋਹਣੀ ਗੱਡੀ ਲਈਏ। ਤਾਂ ਉਹ ਸੋਹਣੀ ਗੱਡੀ ਲੈਂਦਾ ਗਾ। ਜਦੋਂ ਉਹ ਸੋਹਣੀ ਗੱਡੀ ਲੈਂਦੇ ਆ, ਤਾਂ ਉਹਦਾ ਪਰਿਵਾਰ ਕਹਿੰਦਾ ਗਾ ਵੀ ਆਪਾਂ ਪਹਿਲਾ ਜਿਹੜਾ ਗੇੜਾ ਗਾ, ਉਹ ਗੱਡੀ ਦਾ ਕਿਸੇ ਗੁਰੂ ਘਰ ਵਿੱਚ ਲਗਵਾਈਏ। ਆਪਣੇ ਪਰਿਵਾਰ ਦੇ ਸਮੇਤ ਜਦੋਂ ਉਹ ਨੌਜਵਾਨ ਆਪਣੇ ਨਜ਼ਦੀਕ ਦੇ ਗੁਰੂ ਘਰ ਵਿੱਚ ਪਹੁੰਚਦਾ ਗਾ, ਤਾਂ ਉਹ ਨਤਮਸਤਕ ਹੁੰਦਾ ਗਾ, ਤਾਂ ਆਪਣੇ ਸਮੇਂ ਨੂੰ ਜ਼ਰੂਰ ਯਾਦ ਕਰਦਾ ਗਾ ਕਿ ਕਿਸ ਸਮੇਂ ਤੋਂ ਉਠਾ ਕੇ ਸੱਚੇ ਪਾਤਸ਼ਾਹ ਨੇ ਮੈਨੂੰ ਕਿਹੜੇ ਸਮੇਂ ਦੇ ਵਿੱਚ ਲਿਆਂਦਾ ਗਾ, ਹੈ ਨਾ। ਜਦੋਂ ਉਹ ਗੁਰੂ ਘਰ ਵਿੱਚ ਨਤਮਸਤਕ ਹੋਣ ਤੋਂ ਬਾਅਦ ਉਹ ਇੱਕ ਅਜਿਹੇ ਮੋੜ 'ਤੇ ਪਹੁੰਚਦੇ ਨੇ ਜਿੱਥੇ ਇੱਕ ਦਰਜੀ ਦੀ ਦੁਕਾਨ ਹੁੰਦੀ ਆ। ਉਸ ਦਰਜੀ ਦੀ ਦੁਕਾਨ, ਜਦੋਂ ਉਹ ਨੌਜਵਾਨ ਪੜ੍ਹਿਆ ਕਰਦਾ ਸੀਗਾ, ਤਾਂ ਉਹਦੇ ਮਾਪਿਆਂ ਨੇ ਉਸ ਦਰਜੀ ਤੋਂ ਇੱਕ ਉਸਦੀ ਵਰਦੀ ਦੀ ਪੈਂਟ ਸਵਾਈ ਸੀ, ਅਤੇ ਉਸਨੂੰ ਜਦੋਂ ਉਹ ਲੈਣ ਗਿਆ ਤਾਂ ਉਹਨੇ 15 ਰੁਪਏ ਮੰਗੇ, ਪਰ ਉਹਦੇ ਕੋਲ 15 ਰੁਪਈਏ ਨਹੀਂ ਸੀਗੇ। ਉਸ 15 ਰੁਪਏ ਨਾ ਜੁਟਾਉਣ ਕਰਕੇ ਉਹ ਉਸ ਤੋਂ ਕਦੇ ਆਪਣੀ ਜੋ ਵਰਦੀ ਵਾਲੀ ਪੈਂਟ ਆ, ਉਹ ਨਹੀਂ ਲੈ ਪਾਇਆ। ਉਹ ਉਨਾ ਟਾਈਮ ਵੇਟ ਕਰਦਾ ਰਿਹਾ ਜਿੰਨਾ ਟਾਈਮ ਉਸਦਾ ਜਿਹੜਾ ਵੱਡਾ ਭਰਾ ਉਹ ਅਗਲੀ ਕਲਾਸ ਦੇ ਵਿੱਚ ਨਹੀਂ ਹੋ ਗਿਆ, ਅਤੇ ਜਦੋਂ ਉਹ ਅਗਲੀ ਕਲਾਸ ਵਿੱਚ ਹੋਇਆ ਤਾਂ ਉਸਦੀਆਂ ਪੈਂਟਾਂ ਫਿਰ ਉਹਨੇ ਆਪਣੇ ਆਪ ਪਾਉਣੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਉਸ ਤੋਂ ਬਾਅਦ ਉਹਦੇ ਵੱਡੇ ਭਰਾ ਦੀਆਂ ਪੈਂਟਾਂ ਉਹਦੇ ਆਉਣ ਲੱਗ ਗਈਆਂ।
ਸੋ ਇਹ ਸਮੇਂ ਸਮੇਂ ਦੀ ਗੱਲ ਆ, ਉਹਨੂੰ ਯਾਦ ਆਉਂਦਾ ਗਾ ਕਿ ਉਹ ਵੀ ਸਮਾਂ ਸੀਗਾ ਕਿਤੇ ਕਿ ਮੈਂ 15 ਰੁਪਏ ਦੀ ਇੱਕ ਜਿਹੜੀ ਪੈਂਟ ਆ, ਜਿਹੜੀ ਇੱਕ ਦਰਜੀ ਦੁਆਰਾ ਸਿਉਂਈ ਗਈ, ਉਹਨੂੰ ਉਹ ਤੋਂ ਲੈਣ ਦੇ ਲਈ ਉਹਦੇ ਕੋਲੇ 15 ਰੁਪਈਏ ਨਹੀਂ ਸੀ ਹੁੰਦੇ, ਅਤੇ ਅੱਜ ਉਸ ਨੂੰ ਮਾਲਕ ਨੇ ਇੰਨਾ ਕਾਬਲ ਇਨਸਾਨ ਬਣਾ, ਉਹਨੂੰ ਇੱਕ ਇੰਨਾ ਲਾਇਕ ਬਣਾਇਆ ਕਿ ਉਹ ਆਪਣੇ ਮਾਂ ਪਿਓ ਨੂੰ ਵੀ ਚੰਗਾ ਸੁਪਨਾ ਦਿਖਾ ਰਿਹਾ ਹੈਗਾ, ਚੰਗੀ ਕੇਅਰ ਕਰ ਰਿਹਾ ਹੈਗਾ, ਆਪਣੇ ਮਾਂ ਪਿਓ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਲੈ ਕੇ ਅੱਗੇ ਵਧ ਰਿਹਾ। ਤਾਂ ਉਹਨੂੰ ਯਾਦ ਆਉਂਦੀ ਆ ਕਿ ਉਹ ਵੀ ਕੋਈ ਸਮਾਂ ਸੀਗਾ ਜਦੋਂ ਉਹਦੇ ਕੋਲੇ 15 ਰੁਪਈਏ ਵੀ ਨਹੀਂ ਸੀ ਹੁੰਦੇ, ਅਤੇ ਅੱਜ ਉਹਦੇ ਕੋਲੇ ਮਾਲਕ ਨੇ, ਸੱਚੇ ਪਾਤਸ਼ਾਹ ਨੇ ਉਹਨੂੰ 15 ਲੱਖ ਦੀ ਗੱਡੀ ਦਿੱਤੀ ਆ। ਆਪਣੀ ਗੱਡੀ ਵਿੱਚ ਬੈਠੇ ਹੋਏ ਬੱਚਿਆਂ ਨੂੰ ਉਹ ਦੱਸਦਾ ਗਾ ਕਿ ਮੈਂ ਇਹ ਦੌਰ ਵੀ ਵੇਖਿਆ ਗਾ। ਉਹ ਆਪਣੀ ਪੂਰੀ ਗੱਲ ਜਦੋਂ ਇਹ ਦੱਸਦਾ ਆਪਣੇ ਬੱਚਿਆਂ ਨੂੰ, ਉਹ ਦੱਸਦਾ ਗਾ ਕਿ ਕਦੇ ਮੈਂ ਇਹ ਵੀ ਦੌਰ ਵੇਖਿਆ ਗਾ ਜਦੋਂ ਮੇਰੇ ਕੋਲੇ 15 ਰੁਪਏ ਨਹੀਂ ਸੀ ਹੁੰਦੇ। ਅੱਜ ਬੱਚਿਓ ਮੇਰੇ ਕੋਲੇ ਸੱਚੇ ਪਾਤਸ਼ਾਹ ਦੀ ਮਿਹਰ ਦੇ ਨਾਲ, ਚੰਗੀ ਮਿਹਨਤ ਕਰਦੇ ਨਾਲ ਮੈਂ ਨਸ਼ਿਆਂ ਤੋਂ ਰਹਿਤ ਰਿਹਾ, ਆਪਣੇ ਮਾਂ ਪਿਓ ਦੇ ਸੁਪਨੇ ਨੂੰ ਸਾਕਾਰ ਕੀਤਾ, ਉਹਨਾਂ ਦੀਆਂ ਗੱਲਾਂ ਨੂੰ ਮੰਨਿਆ, ਉਹਨਾਂ ਦੀਆਂ ਸਤਿਕਾਰ ਕੀਤਾ, ਉਹਨਾਂ ਦੇ ਕਹਿਣੇ ਨੂੰ ਮੰਨਿਆ, ਹਮੇਸ਼ਾ ਆਪਣੇ ਮਨ ਦੇ ਵਿੱਚ ਆਪਣੇ ਮਾਪਿਆਂ ਨੂੰ ਰੱਖਿਆ, ਤਾਂ ਮੈਨੂੰ ਸੱਚੇ ਪਾਤਸ਼ਾਹ ਨੇ ਇਸ ਮੁਕਾਮ 'ਤੇ ਪਹੁੰਚਾਇਆ। ਅਤੇ ਤੁਸੀਂ ਵੀ ਇਸੇ ਹੀ ਰਸਤੇ 'ਤੇ ਤੁਰਨਾ ਗਾ, ਕਦੇ ਨਸ਼ਿਆਂ ਦਾ ਸਹਾਰਾ ਨਹੀਂ ਲੈਣਾ, ਕਦੇ ਮਾੜੀ ਸੰਗਤ ਨਹੀਂ ਚੁਣਨੀ। ਸੋ ਇਸ ਗੱਲ ਵਿੱਚੋਂ, ਇਸ ਕਹਾਣੀ ਵਿੱਚੋਂ ਇਹੀ ਗੱਲ ਸਿੱਖਣ ਨੂੰ ਮਿਲਦੀ ਆ ਕਿ ਕਦੇ ਵੀ ਆਪਣੇ ਆਪ ਨੂੰ ਨਿਰਾਸ਼ ਨਾ ਕਰੋ ਕਿ ਮਾੜਾ ਸਮਾਂ ਮੇਰੇ 'ਤੇ ਆਇਆ ਗਾ। ਹਮੇਸ਼ਾ ਚੰਗੇ ਸਮੇਂ ਦੀ ਆਉਣ ਦੀ ਆਸ ਕਰੋ। ਕਦੇ ਮਾੜਾ ਸਮਾਂ ਵੇਖ ਕੇ ਸੱਚੇ ਪਾਤਸ਼ਾਹ ਨੂੰ ਨਾ ਭੁੱਲੋ ਅਤੇ ਚੰਗੇ ਸਮੇਂ ਵਿੱਚ ਵੀ ਉਸ ਨੂੰ ਯਾਦ ਕਰੋ ਅਤੇ ਯਾਦ ਰੱਖੋ।